ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Amazing Punjab ਤੇ ਮੈਂ ਹਾਂ ਗੁਰਪ੍ਰੀਤ ਕੌਰ। ਤੇ ਦੋਸਤੋ, ਹਰ ਵਾਰ ਦੀ ਤਰ੍ਹਾਂ ਮੈਂ ਅੱਜ ਫਿਰ ਪਹੁੰਚੀ ਹੋਈ ਸੀ ਪਟਿਆਲਾ, ਜਿੱਥੇ ਕਿ ਮੈਨੂੰ ਦੋ ਭਰਾਵਾਂ ਦੀ ਜੋੜੀ ਦਿਸੀ ਹੈ। ਤਾਂ ਮੇਰਾ ਦਿਲ ਕੀਤਾ ਕਿ ਮੈਂ ਇਹਨਾਂ ਦਾ ਸ਼ੂਟ ਜ਼ਰੂਰ ਕਰਕੇ ਜਾਵਾਂ। ਤਾਂ ਇਹਨਾਂ ਦੀ ਜਿਹੜੀ ਸਟਾਲ ਹੈ, ਫ੍ਰੀ ਰੇਂਜ ਚਿਕਨ ਜਿਹੜਾ ਇਹ ਬਣਾਉਂਦੇ ਨੇ, ਆਪਾਂ ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸੋ ਭਾਜੀ, ਸਤਿ ਸ਼੍ਰੀ ਅਕਾਲ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਮੈਡਮ। ਠੀਕ ਹੈ ਜੀ, ਤੁਸੀਂ ਦੱਸੋ?
ਸਤਿ ਸ਼੍ਰੀ ਅਕਾਲ ਵੀਰੇ, ਠੀਕ ਹੋ ਤੁਸੀਂ? ਦੋਨੋਂ ਭਰਾ ਹੋ?
ਸਭ ਵਧੀਆ ਜੀ। ਹਾਂਜੀ ਹਾਂਜੀ ਮੈਡਮ, ਸਕੇ ਮੈਡਮ।
ਤੇ ਦੋਸਤੋ, ਤੁਸੀਂ ਦੇਖ ਸਕਦੇ ਹੋ ਕਿ ਦੋ ਸਕੇ ਭਰਾ ਨੇ, ਤਾਂ ਸਟਾਲ ਉਹਨਾਂ ਨੇ ਲਾਈ ਹੋਈ ਹੈ। ਤੇ ਭਾਜੀ, ਆਪਾਂ ਕਦੋਂ ਤੋਂ ਕੰਮ ਸ਼ੁਰੂ ਕਰ ਰਹੇ ਹਾਂ?
ਮੈਨੂੰ ਮੈਮ ਸਾਲ ਹੋ ਗਿਆ ਜੀ।
ਸਾਲ ਹੋ ਗਿਆ।
ਜੀ ਜੀ ਜੀ।
ਸਾਲ ਤੋਂ ਤੁਸੀਂ ਇੱਥੋਂ ਹੀ ਹੋ?
ਹਾਂਜੀ ਮੈਡਮ, ਸਾਲ ਤੋਂ ਹੋ ਰਹੀ ਹੈ ਜੀ।
ਓਕੇ, ਤੇ ਭਾਜੀ ਤੁਸੀਂ ਕੀ ਕੀ ਬਣਾਉਂਦੇ ਹੋ?
ਮੈਂ steam chicken madam, steam fish, chicken soup ਹੈ ਜੀ, ਬਾਕੀ ਕਰੋੜਾ ਸੂਪ ਹੈ, ਚਿਕਨ ਮੋਮੋਜ਼ ਹੈ ਜੀ।
ਜੀ। ਓਕੇ, ਇਹ ਮਤਲਬ ਕਿ ਸਾਰਾ ਤੁਸੀਂ ਇੱਥੇ ਹੀ ਰੈਡੀ ਕਰਦੇ ਹੋ ਕਿ ਘਰੇ ਕਰਕੇ ਲੈ ਕੇ ਆਉਂਦੇ?
ਨਹੀਂ, ਘਰੇ ਕਰਦੇ ਜੀ, ਹੋਮਮੇਡ।
ਅੱਛਾ, ਹੋਮਮੇਡ।
ਹਾਂਜੀ ਹਾਂਜੀ।
ਤੇ ਭਾਜੀ, ਕਿੰਨਾ ਕੁ ਟਾਈਮ ਲੱਗ ਜਾਂਦਾ ਤੁਹਾਨੂੰ ਇਹ ਕੁਛ ਕਰਨ?
ਟਾਈਮ ਤਾਂ ਸਾਰਾ ਦਿਨ ਲੱਗ ਜਾਂਦਾ ਜੀ। ਹਾਂਜੀ।
ਅੱਛਾ, ਮੈਂ ਤੁਹਾਨੂੰ ਤਾਂ ਹੀ ਕਹਿ ਰਹੀ ਸੀ ਵੀ ਤੁਸੀਂ ਜਲਦੀ ਆ ਜਾਓ, ਜਲਦੀ ਆ ਜਾਓ, ਪਰ ਆਉਂਦੇ ਆਉਂਦੇ ਲੇਟ ਹੋ ਗਏ ਹੈ ਨਾ ਤੁਸੀਂ।
ਜੀ ਜੀ ਜੀ। ਜੀ ਜੀ, ਥੋੜਾ ਟਾਈਮ ਲੱਗ ਜਾਂਦਾ ਜੀ, ਬਿਲਕੁਲ।
ਹਾਂ, ਤੇ ਭਾਜੀ ਕਦੋਂ ਤੋਂ ਤੁਸੀਂ ਤਿਆਰੀ ਕਰਨੀ ਸ਼ੁਰੂ ਕਰਦੇ ਹੋ ਕਿ ਤੁਹਾਨੂੰ ਸ਼ਾਮ ਦੇ ਮਤਲਬ ਕਿ ਤੁਸੀਂ ਪੰਜ ਵਜੇ ਇੱਥੇ ਆ- ਆਉਣਾ ਪੈਂਦਾ ਤੁਹਾਨੂੰ?
ਮੈਨੂੰ ਮੈਡਮ ਨੌ ਦਸ ਵਜੇ ਮਾਰਨਿੰਗ ਤੋਂ ਤਿਆਰੀ ਕਰਨੀ।
ਨੌ?
ਹਾਂਜੀ।
ਅੱਛਾ, ਤੇ ਫਿਰ ਕਿੰਨਾ ਟਾਈਮ ਹੋ ਜਾਂਦਾ ਤੁਹਾਨੂੰ ਇੱਥੇ?
ਜੀ ਜੀ। ਪੂਰੇ ਮੈਡਮ ਗਿਆਰਾਂ ਵੱਜ ਜਾਂਦੇ ਜੀ।
ਅੱਛਾ, ਗਿਆਰਾਂ ਵੱਜ ਜਾਂਦੇ, ਮਤਲਬ ਕਿ ਸਵੇਰ ਤੋਂ ਲੈ ਕੇ ਨੌ ਵਜੇ ਤੋਂ ਲੈ ਕੇ ਤੁਹਾਡੀ ਦਸ ਗਿਆਰਾਂ ਵਜੇ ਤੱਕ ਡਿਊਟੀ ਹੈ, ਬਾਰਾਂ ਘੰਟੇ ਡਿਊਟੀ ਦਿੰਦੇ ਹੋ ਮਤਲਬ ਕਿ।
ਹਾਂਜੀ, ਰਾਤ ਦੇ ਗਿਆਰਾਂ ਵੱਜ ਜਾਂਦੇ। ਜੀ ਜੀ। ਜੀ ਜੀ ਜੀ।
ਅੱਛਾ ਭਾਜੀ, ਕਿਵੇਂ ਦਾ ਲੱਗਦਾ ਜਦੋਂ ਬੰਦਾ ਆਪਣਾ ਕੰਮ ਕਰਦਾ ਹੈ ਨਾ?
ਆਪਣਾ ਕੰਮ ਕਰਕੇ ਬਹੁਤ ਵਧੀਆ ਲੱਗਦਾ ਮੈਡਮ, ਬਹੁਤ ਅੱਛੀ ਫੀਲਿੰਗ ਹੈ ਜੀ।
ਹਾਂ, ਅਹ ਕੀ ਕਹਿੰਦੇ ਹੋ ਕਿ ਆਪਣਾ ਕੰਮ ਵਧੀਆ ਹੁੰਦਾ ਹੈ ਕਿ ਜਾਂ ਫਿਰ ਸੱਤ ਅੱਠ ਘੰਟੇ ਦੀ ਜਾਂ ਨੌ ਘੰਟੇ ਦੀ ਜੌਬ ਕਰਨਾ ਵਧੀਆ ਹੁੰਦਾ?
ਨਹੀਂ, ਆਪਣਾ ਬੈਸਟ ਹੈ ਜੀ।
ਆਪਣਾ ਬੈਸਟ ਹੈ।
ਅੱਜ ਦੇ ਟਾਈਮ 'ਚ ਆਪਣਾ ਬੈਸਟ ਕੰਮ ਹੈ ਜੀ।
ਅੱਛਾ ਭਾਜੀ, ਪਹਿਲਾਂ ਕੀ ਕਰਦੇ ਹੁੰਦੇ ਸੀਗੇ ਤੁਸੀਂ?
ਜੀ। ਮੈਂ ਲਾਅ ਦੀ ਸਟੱਡੀ ਕਰੀ ਹੈ ਜੀ, ਐਡਵੋਕੇਟ ਵੀ ਹਾਂ ਮੈਂ ਨਾਲ। ਜੀ
ਓਹੋ, ਕਿਆ ਬਾਤ ਨੇ। ਮੈਂ ਨਾ ਅੱਜਕੱਲ ਬਹੁਤ ਜ਼ਿਆਦਾ ਦੇਖਦੀ ਹੈ ਕਿ ਜਿਹੜੇ ਜਿਨ੍ਹਾਂ ਨੇ ਲਾਅ ਦੀ ਸਟੱਡੀ ਕੀਤੀ ਨਾ, ਉਹ ਜ਼ਿਆਦਾ ਇਹ ਚੀਜ਼ਾਂ ਨੂੰ ਹਨਾ ਪ੍ਰੈਫਰ ਕਰਦੇ ਨੇ ਕਿ ਆਪਾਂ ਆਪਣਾ ਬਿਜ਼ਨਸ ਕਰੀਏ।
ਜੀ ਜੀ। ਜੀ ਜੀ ਬਿਲਕੁਲ।
ਮੈਂ ਇੱਕ ਪਹਿਲਾਂ ਵੀ ਵੀਡੀਓ ਕੀਤੀ ਸੀ ਕਿ ਉਹ ਵੀ ਲਾਇਰ ਸੀਗੇ ਹਨਾ, ਉਹਨਾਂ ਨੇ ਵੀ ਆਪਣਾ ਫੂਡ ਸਟਾਲ ਵਧੀਆ ਤਰੀਕੇ ਨਾਲ ਉਹ ਵੀ ਚਲਾ ਰਹੇ ਨੇ।
ਜੀ ਜੀ।
ਸੋ ਮੈਨੂੰ ਦੇਖ ਕੇ ਲੱਗਦਾ ਨਹੀਂ ਹੈ ਕਿ ਜਿਹੜੇ ਨੌਜਵਾਨ ਕਹਿੰਦੇ ਨੇ ਵੀ ਪੰਜਾਬ ਦੇ ਵਿੱਚ ਕੰਮ ਨਹੀਂ ਹੈਗਾ, ਪਰ ਤੁਸੀਂ ਇੰਨੀ ਸਟੱਡੀ ਕਰਨ ਦੇ ਬਾਵਜੂਦ ਵੀ ਤੁਸੀਂ ਆਪਣਾ ਹੀ ਕੰਮ ਕਰ ਰਹੇ ਹੋ।
ਬਿਲਕੁਲ ਮੈਡਮ, ਪਾਰਟ ਟਾਈਮ ਕਰ ਲੈਂਦੇ ਹਾਂ ਜੀ, ਨਾਲ ਨਾਲ ਪ੍ਰੈਕਟਿਸ ਵੀ ਚੱਲਦੀ ਹੈ।
ਹਾਂ।
ਦੋ ਤਿੰਨ ਦਿਨ ਪ੍ਰੈਕਟਿਸ ਤੇ ਵੀ ਜਾ ਜਾਂਦੇ ਜੀ।
ਅੱਛਾ ਜੀ।
ਜੀ ਜੀ।
ਅੱਛਾ ਭਾਜੀ, ਮੁੰਡੇ ਕਹਿੰਦੇ ਨੇ ਪੰਜਾਬ ਦੇ ਵਿੱਚ ਕੰਮ ਨਹੀਂ, ਅਸੀਂ ਤਾਂ ਬਾਹਰ ਜਾਣਾ ਹੈ।
ਨਹੀਂ ਨਹੀਂ ਜੀ ਮੈਡਮ, ਕਰਨ ਵਾਲੇ ਹੋਣੇ ਚਾਹੀਦੇ ਜੀ, ਪੰਜਾਬ 'ਚ ਬਹੁਤ ਕੰਮ ਹੈ।
ਹਾਂ। ਅੱਛਾ, ਦੇਖੋ ਤੁਸੀਂ ਤਾਂ ਕਹਿੰਦੇ ਹੋ ਕਿ ਹਨਾ ਪੰਜਾਬ ਦੇ ਵਿੱਚ ਬਹੁਤ ਕੰਮ ਨੇ, ਪਰ ਜਿਹੜੇ ਮੁੰਡੇ ਅੱਜ ਕੱਲ ਕੁੜੀਆਂ ਦਾ ਰੁਝਾਨ ਜ਼ਿਆਦਾ ਨਾ ਫੋਰਨ, ਅਸੀਂ ਉੱਥੇ ਹੀ ਜਾ ਕੇ ਕਰਨਾ ਕਿਉਂਕਿ ਇੱਥੇ ਸਾਨੂੰ ਦੇਖਣਗੇ ਹੈ ਤੂੰ ਸਟਾਲ ਲਾਈ ਹੈ, ਤੂੰ ਆਹ ਕੰਮ ਕਰ ਰਿਹਾ।
ਜੀ ਜੀ। ਜੀ ਜੀ। ਜੀ ਜੀ। ਸ਼ਰਮ ਤਾਂ ਮੈਡਮ ਕਰਨੀ ਪੈਂਦੀ ਹੈ ਦੂਰ, ਜੇ ਆਪਣਾ ਕੰਮ ਕਰਨਾ ਜੀ, ਉਰੇ ਰਹਿ ਕੇ ਵੀ ਬਹੁਤ ਕੁਛ ਹੈ, ਬਾਹਰ ਵੀ ਮਿਹਨਤ ਹੈ ਜੀ।
ਹਾਂ। ਅੱਛਾ। ਅੱਛਾ, ਜਿਵੇਂ ਕਿ ਜਿਵੇਂ ਹੁਣ ਭਾਜੀ ਤੁਸੀਂ ਸਟੱਡੀ ਕਰ ਰਹੇ ਹੋ ਹਨਾ, ਲਾਅ ਦੀ ਸਟੱਡੀ ਕੀਤੀ ਤੁਸੀਂ, ਅਹ, ਆਪਣਾ ਹਨਾ ਕਲਾਸਿਸ ਵੀ ਲਾਉਣ ਜਾਂਦੇ ਹੋ, ਸਿੱਖਦੇ ਹੋ ਹਨਾ, ਤੇ ਨਾਲ ਦੇ ਮੁੰਡੇ ਕੋਈ ਆਪਣੇ ਫਰੈਂਡ ਸਰਕਲ ਦੇ ਵਿੱਚ ਵੀ ਯਾਰ ਤੂੰ ਸਟੱਡੀ ਹੈ ਫਿਰ ਪੜ੍ਹਾਈ ਹੀ ਕਿਉਂ ਕੀਤੀ ਜੇ ਤੂੰ ਸਟਾਲ ਹੀ ਲਾਣੀ ਸੀ, ਕਿਹਾ ਹੋਵੇ ਕਦੇ ਕਿਸੇ ਨੇ?
ਜੀ ਜੀ। ਹਾਂਜੀ। ਜੀ ਜੀ। ਹਾਂਜੀ, ਕਹਿੰਦੇ ਸ਼ੁਰੂ ਚ, ਬਟ ਹੁਣ ਨਹੀਂ ਕੋਈ ਕਹਿੰਦਾ।
ਹਾਂ। ਹਾਂ।
ਹਾਂਜੀ ਹਾਂ, ਹੁਣ ਨਾਲ ਪ੍ਰੈਕਟਿਸ ਵੀ ਕਰਦੇ ਆ ਜੀ, ਨਾਲ ਇੱਧਰ ਵੀ ਕੰਮ ਕਰਦੇ ਆ।
ਅੱਛਾ, ਤੇ ਅ, ਮਨ ਦੇ ਵਿੱਚ ਕਿਵੇਂ ਆਇਆ ਕਿ ਆਪਾਂ ਇਹ ਕੰਮ ਕਰਨਾ ਆ?
ਜੀ ਜੀ। ਬਸ ਮੈਡਮ ਸ਼ੁਰੂ ਤੋਂ ਹੀ ਸੀ, ਜਦ ਸਟੱਡੀ ਕੰਪਲੀਟ ਹੋਈ, ਨਾਲ ਕੋਈ ਪਾਰਟ ਟਾਈਮ ਕੰਮ ਕਰਨਾ ਉਹਦੇ ਕਰਕੇ।
ਹਾਂ। ਹਾਂ। ਅੱਛਾ, ਇਹ ਤੁਹਾਡੇ ਨਾਲ ਬ੍ਰਦਰ ਨੇ?
ਇਹ ਮੇਰਾ ਬ੍ਰਦਰ ਹੈ ਜੀ।
ਅੱਛਾ, ਤੇ ਅ, ਵੀਰੇ ਤੁਹਾਡਾ ਵੀ ਭ- ਭਰਾ ਨੂੰ ਦੇਖ ਦੇਖ ਕੇ ਮਨ ਬਣਿਆ ਮੈਂ ਵੀ ਨਾਲ ਹੀ ਜਾਣਾ?
ਹਾਂਜੀ ਹਾਂਜੀ, ਇਹ ਵੀ ਬੀਸੀਏ ਸਟੱਡੀ ਕਰ ਰਹੇ ਜੀ ਖਾਲਸਾ ਕਾਲਜ ਤੋਂ।
ਅੱਛਾ, ਤੇ ਭਾਜੀ ਕੁਛ ਏਦਾਂ ਕਦੇ ਮਨ ਦੇ ਵਿੱਚ ਆਇਆ ਸੀ ਕਿ ਵੀ ਮੈਂ ਇੰਨੀ ਪੜ੍ਹਾਈ ਮੈਨੂੰ ਕੀ ਲੋੜ ਆ ਕਰਨ ਦੀ, ਜਾਂ ਮੈਂ ਇਹ ਇਹ ਕੰਮ ਕਰਨ ਦੀ ਕੀ ਲੋੜ ਆ, ਜਦੋਂ ਮੈਨੂੰ ਘਰ ਤੋਂ ਵਧੀਆ ਹਨਾ ਫਾਈਨੈਂਸ਼ੀਅਲ ਵਧੀਆ, ਜਦੋਂ ਤੁਸੀਂ ਸਟੱਡੀ ਹੋ ਇੰਨੀ ਵਧੀਆ ਤਰੀਕੇ ਨਾਲ ਕਰ ਰਹੇ ਹੋ, ਵੀ ਮੈਨੂੰ ਕੀ ਲੋੜ ਹੈ ਆ ਚੀਜ਼ ਕਰਨ ਦੀ, ਕਦੀ ਮਨ 'ਚ ਆਇਆ ਏਦਾਂ?
ਠੀਕ ਹੈ। ਜੀ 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 ਬਿਲਕੁਲ ਬਿਲਕੁਲ ਬਿਲਕੁਲ। ਨਹੀਂ ਮੈਡਮ, ਮੈਨੂੰ ਖੁਦ ਹੀ ਇੱਦਾਂ ਸੀ ਕਿ ਮੇਰੀ ਸਟੱਡੀ ਕੰਪਲੀਟ ਹੋ ਗਈ ਤੇ ਮੈਂ ਆਪਣਾ ਹੀ ਕਰਨਾ ਕੋਈ ਪਾਰਟ ਟਾਈਮ ਕੰਮ, ਉਹਦੇ ਕਰਕੇ ਜੀ।
ਹੂੰ। ਅੱਛਾ, ਤੇ ਆਸ-ਪਾਸ ਦੇ ਲੋਕਾਂ ਦਾ ਕਿੱਦਾਂ ਦਾ ਰਿਸਪੌਂਸ ਹੈ?
ਜੀ ਜੀ। ਇਹ ਠੀਕ ਹੈ ਜੀ, ਸਾਰੇ ਠੀਕ ਹੈ ਜੀ ਜੀ।
ਵਧੀਆ ਵਧੀਆ, ਕਿਰਪਾ। ਜਦੋਂ ਦਾ ਕੰਮ ਸ਼ੁਰੂ ਕੀਤਾ ਵਧੀਆ?
ਹਾਂਜੀ ਹਾਂਜੀ, ਵਧੀਆ ਕਿਰਪਾ ਜੀ, ਰੱਬ ਦੀ ਕਿਰਪਾ, ਵਧੀਆ ਜੀ ਜੀ।
ਅੱਛਾ ਜੀ, ਤੇ ਸਭ ਤੋਂ ਜ਼ਿਆਦਾ ਲੋਕ ਕੀ ਪਸੰਦ ਕਰਦੇ ਨੇ? ਜਿਵੇਂ ਹੁਣ ਮੈਂ ਦੇਖ ਰਹੀ ਹਾਂ ਕਿ ਤੁਹਾਡੇ ਆਲੇ ਦੁਆਲੇ ਨਾ ਸਿਰਫ ਨਿਊ ਜਨਰੇਸ਼ਨ ਮੁੰਡੇ ਹੀ ਖੜੇ ਨੇ ਹਨਾ, ਕੋਈ ਚੀਜ਼ਾਂ ਨੂੰ ਜ਼ਿਆਦਾ ਮੇਰੇ ਖਿਆਲ 'ਚ ਪ੍ਰੈਫਰ ਕਰਦੇ ਨੇ ਕਿ ਕੋਈ ਜਿੰਮ ਵਗੈਰਾ ਲਗਾਉਂਦਾ ਹਨਾ।
ਹਾਂਜੀ। ਜੀ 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 ਜੀ।
ਮੈਂ ਖਾਸ ਕਰਕੇ ਦੇਖਿਆ ਵੀ ਤੁਸੀਂ ਅਹ, ਆਪਣਾ ਫੂਡ ਹੀ ਇਦਾਂ ਦਾ ਰੱਖਿਆ ਹੋਇਆ ਜੋ ਜਿੰਮ ਲਾਉਂਦੇ ਆ, ਪ੍ਰੋਟੀਨ ਵਗੈਰਾ ਲੈਂਦੇ ਆ।
ਹਾਂਜੀ ਹਾਂਜੀ। ਜਿਮ, ਜੀ ਜੀ ਜੀ। ਮੇਰੇ ਕੋਲ ਹਰ ਟਾਈਪ ਦੇ ਆਉਂਦੇ ਮੈਡਮ, ਜਿਮ ਦੇ ਵੀ ਆਉਂਦੇ ਨੇ, ਪੇਸ਼ੈਂਟ ਵੀ ਆਉਂਦੇ ਆ ਸੂਪ ਵਗੈਰਾ ਲੈਣ, ਅਲੱਗ ਬੱਚੇ ਵੀ ਆਉਂਦੇ ਖਾਣ ਪੀਣ, ਹਰ ਹਰ ਇੱਕ ਆਉਂਦੇ ਜੀ।
ਹੂੰ। ਅੱਛਾ ਜੀ। ਹੂੰ ਹੂੰ। ਅੱਛਾ, ਤੇ ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗੀ ਥੋੜੇ ਜਿਹੇ ਸ਼ਾਰਟਸ ਦਿਖਾ ਦਿਓ ਵੀ ਤੁਸੀਂ ਕੀ ਕੀ ਬਣਾਉਂਦੇ ਹੋ।
ਜੀ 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 ਬਿਲਕੁਲ, ਤੁਸੀਂ ਪਿੱਛੇ ਵੀ ਦੇਖ ਲਿਆ।
ਤੇ ਅਹ, ਤਸਵੀਰਾਂ 'ਚ ਤੁਸੀਂ ਅਹ, ਵੇਖੋ ਵੀ ਭਾਜੀ ਕੀ ਕੀ ਬਣਾਉਂਦੇ ਨੇ। ਪਹਿਲਾਂ ਤਾਂ ਤੁਸੀਂ ਉਹ ਚੈੱਕ ਕਰੋ।
ਜੀ। ਸਟੀਮ ਚਿਕਨ ਹੈ।
ਠੀਕ ਹੈ ਜੀ, ਇਹ ਆਪਣਾ ਚਿਕਨ ਹੈ, ਕੀ ਹੈ?
ਇਹ ਚਿਕਨ ਹੈ ਮੈਡਮ, ਸਟੀਮ ਚਿਕਨ ਹੈ ਜੀ।
ਅੱਛਾ ਜੀ, ਸਟੀਮ ਕੀਤਾ ਹੋਇਆ ਤੁਸੀਂ ਹੈ ਨਾ?
ਜੀ ਜੀ ਜੀ, ਸਟੀਮ। ਇਹ ਫਿਸ਼ ਹੈ ਜੀ, ਸਟੀਮ ਫਿਸ਼।
ਇਹ ਕਿਹੜਾ?
ਇਹ ਸਟੀਮ ਫਿਸ਼ ਹੈ ਮੈਡਮ।
ਓਕੇ, ਸਟੀਮ ਫਿਸ਼।
ਜੀ। ਤੇ ਇਹ ਚਿਕਨ ਸੂਪ ਹੈ ਜੀ, ਵਿਦਆਊਟ ਅਰਾਰੋਟ ਹੈ, ਪਿਓਰ ਸੂਪ।
ਤਾਂ ਇਹ ਚਿਕਨ ਸੂਪ ਹੈ।
ਜੀ।
ਕੀ ਬਾਤਾਂ ਨੇ, ਵਾਈਟ। ਇਹ ਇਸ ਦੇ ਵਿੱਚ ਤੁਸੀਂ ਘਰ ਦੇ ਮਸਾਲੇ?
ਹਾਂਜੀ ਹਾਂਜੀ, ਇਹਦੇ ਵਿੱਚ ਇਲਾਇਚੀ ਹੁੰਦੀ ਹੈ ਜੀ, ਚਿਕਨ ਹੁੰਦਾ ਤੇ ਕੜੀ ਪੱਤਾ ਹੁੰਦਾ, ਇੱਦਾਂ ਕਰਕੇ ਸਾਰੇ ਘਰ ਦੇ ਇੰਗਰੀਡੀਐਂਟ।
ਹਾਂ। ਅੱਛਾ ਭਾਜੀ, ਤੁਸੀਂ ਕਿਤੋਂ ਸਿੱਖਿਆ ਹੈ ਜੋ ਕੁਛ ਤੁਸੀਂ ਬਣਾਉਂਦੇ ਹੋ, ਕਿ ਜਸਟ ਸਿਰਫ ਮਨ 'ਚ ਇਹ ਆ ਗਿਆ ਕਿ ਨਹੀਂ ਕੋਈ ਗੱਲ ਨਹੀਂ, ਆਪਾਂ ਇੱਕ ਵਾਰੀ ਬਣਾਇਆ, ਘਰੇ ਬਣਾਇਆ, ਘਰਦਿਆਂ ਨੇ ਕਿਹਾ ਤਾਂ ਬਹੁਤ ਵਧੀਆ ਬਣਿਆ ਹੈ?
ਨਹੀਂ ਨਹੀਂ ਮੈਡਮ, ਵੈਸੇ ਘਰੇ ਦੇਖੇ ਟਰਾਈ ਕਰਕੇ, ਖੁਦ ਹੀ ਘਰ ਦੀ ਰੈਸਪੀ ਹੈ ਜੀ ਇਹ।
ਹਾਂ। ਅੱਛਾ ਜੀ।
ਪਹਿਲਾਂ ਘਰੇ ਟਰਾਈ ਕਰਕੇ ਦੇਖਿਆ, ਫਿਰ ਆਪਣਾ ਕੰਮ ਕਰਿਆ।
ਹੂੰ। ਅੱਛਾ, ਜਦੋਂ ਘਰੇ ਬਣਾਉਂਦੇ ਹੁੰਦੇ ਸੀ ਕਿਸੇ ਨੇ ਤਾਰੀਫਾਂ ਕੀਤੀ ਵੀ ਹਾਂ ਕਾਕੇ ਤੂੰ ਤਾਂ ਬਹੁਤ ਵਧੀਆ ਬਣਾਉਣਾ ਹਨਾ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ।
ਆ ਤੇ ਹੁਣ ਆਲੇ ਦੁਆਲੇ ਦੇ ਲੋਕ ਵੀ ਕਹਿੰਦੇ ਨੇ?
ਬਿਲਕੁਲ ਜੀ, ਬਿਲਕੁਲ।
ਅੱਛਾ, ਤੇ ਭਾਜੀ ਜੋ ਤੁਸੀਂ ਬਣਾਉਂਦੇ ਹੋ ਤੇ ਬਣਾਉਣ ਲੱਗਿਆ ਮਨ ਦੇ ਵਿੱਚ ਕੀ ਆਉਂਦਾ ਹੈ, ਕਿ ਜਾਂ ਫਿਰ ਜਦੋਂ ਤੁਸੀਂ ਇੰਨੀ ਕੁਆਂਟੀਟੀ, ਜਦੋਂ ਪਹਿਲੇ ਦਿਨ ਤੁਹਾਡਾ ਅਹ, ਤੁਸੀਂ ਇੱਥੇ ਸਟਾਲ ਲਾਈ ਹਨਾ, ਪਹਿਲੇ ਦਿਨ ਦਾ ਤੇ ਅੱਜ ਦੇ ਦਿਨ ਦਾ ਕਿੰਨਾ ਕੁ ਫਰਕ ਨਜ਼ਰ ਆਇਆ?
ਹਾਂਜੀ। ਜੀ ਜੀ। ਹਾਂਜੀ, ਫਰਕ ਪੈਂਦਾ ਮੈਡਮ। ਪਹਿਲਾਂ ਸ਼ੁਰੂ ਵਾਲੇ ਦਿਨ 'ਚ ਮੰਥ ਦੋ ਮੰਥ ਦਾ ਸਟਰਗਲ ਹੁੰਦਾ ਜੀ, ਉਸ ਤੋਂ ਬਾਅਦ ਫਿਰ ਹੌਲੀ ਹੌਲੀ ਜਿਵੇਂ ਲੋਕ ਜਾਣਦੇ ਨੇ, ਫੂਡ ਨੂੰ ਟੇਸਟ ਕਰਦੇ ਨੇ, ਫਿਰ ਅੱਗੇ ਤੇ ਅੱਗੇ ਦੱਸਦੇ ਨੇ, ਵਧੀਆ ਰਿਸਪੌਂਸ ਆਉਂਦਾ ਜੀ।
ਹਾਂ। ਹਾਂ। ਹੂੰ। ਅੱਛਾ ਜੀ, ਅੱਜ ਜਿਵੇਂ ਹੁਣ ਤੁਸੀਂ ਪਹਿਲੇ ਦਿਨ ਹੀ ਆਏ ਹਨਾ, ਅਹ ਮਨ ਦੇ ਵਿੱਚ ਡਰ ਨਹੀਂ ਲੱਗਿਆ ਵੀ ਪਤਾ ਨਹੀਂ ਕਿ ਕੰਮ ਚੱਲੇ ਕਿ ਨਾ ਲੱਗੇ?
ਜੀ ਜੀ।
ਕਿਉਂਕਿ ਅਹ ਅਕਸਰ ਮਾਰਕੀਟ ਦੇ ਵਿੱਚ ਬਹੁਤ ਸਾਰੀਆਂ ਹਨਾ ਦੁਕਾਨਾਂ ਹੁੰਦੀਆਂ ਨੇ, ਹਰ ਇੱਕ ਕਸਟਮਰ ਉਹਨਾਂ ਦੇ ਕੋਲ ਬਹੁਤ ਜਾਂਦੇ ਹੁੰਦੇ ਆ, ਆਪਣੇ ਮਨ 'ਚ ਡਰ ਹੁੰਦਾ, ਕਦੀ ਹੋਇਆ ਸੀ ਵੀ ਹਾਏ ਮੇਰੇ ਕੋਲ ਕੌਣ ਆਏਗਾ ਫਿਰ?
ਜੀ ਜੀ ਜੀ। ਬਿਲਕੁਲ ਬਿਲਕੁਲ ਬਿਲਕੁਲ। ਬਿਜ਼ਨਸ ਲਾਈਨ 'ਚ ਮੈਂ ਪਹਿਲਾਂ ਤਾਂ ਹੁੰਦਾ ਜੀ ਸ਼ੁਰੂ ਸ਼ੁਰੂ ਦੇ ਵਿੱਚ, ਫਿਰ ਹੌਲੀ ਹੌਲੀ ਸੋਚ ਲਿਆ ਸੀਗਾ ਜੀ ਕੰਮ ਤਾਂ ਕਰਨਾ ਹੀ ਹੈ, ਕੀ ਪ੍ਰੋਫਿਟ ਕੀ ਲਾਸ, ਫਿਰ ਕਰ ਲਿਆ ਜੀ।
ਹਾਂ। ਹਾਂ। ਅੱਛਾ।
ਹਾਂਜੀ ਹਾਂਜੀ, ਰੱਬ ਨੇ ਆਪੇ ਹੌਲੀ ਹੌਲੀ ਬਾਂਹ ਫੜ ਲਈ ਜੀ।
ਬਿਲਕੁਲ ਬਿਲਕੁਲ ਬਿਲਕੁਲ।
ਜੀ ਜੀ।
ਤੇ ਪਰਿਵਾਰ ਦਾ ਕਿੰਨਾ ਕੁ ਸਾਥ ਹੈ?
ਪਰਿਵਾਰ ਦਾ ਸਾਥ ਹੈਗਾ ਜੀ।
ਅੱਛਾ।
ਜੀ ਜੀ ਬਿਲਕੁਲ।
ਅੱਛਾ, ਬ੍ਰਦਰ ਨੂੰ ਵੀ ਕੁਝ ਬਣਾਉਣਾ ਆਉਂਦਾ ਕਿ ਜਸਟ ਉਹ ਸਰਵ ਹੀ ਕਰਦੇ ਆ?
ਨਹੀਂ, ਬ੍ਰਦਰ ਨੂੰ ਵੀ ਆਉਂਦਾ ਜੀ ਨਾਲ ਬਣਾਉਣਾ।
ਮੈਨੂੰ ਲੱਗਦਾ ਤਾਂ ਗੱਲਾਂ ਵੀ ਨਹੀਂ ਕਰਦੇ ਕਿ ਗੱਲਾਂ ਹੀ ਨਹੀਂ ਆਉਂਦੀਆਂ।
ਬ੍ਰਦਰ ਘੱਟ ਘੱਟ ਹੀ ਬੋਲਦਾ ਜੀ।
ਅੱਛਾ, ਘੱਟ ਬੋਲਦਾ।
ਜੀ ਜੀ।
ਅੱਛਾ, ਪਰਿਵਾਰ ਦੇ ਵਿੱਚ ਕੌਣ ਕੌਣ ਆ ਤੁਹਾਡੇ?
ਮਦਰ ਹੈ ਜੀ, ਫਾਦਰ ਨੇ ਤੇ ਅਸੀਂ ਦੋਨੋਂ ਬ੍ਰਦਰ ਹਾਂ।
ਹਾਂਜੀ। ਅੱਛਾ, ਦੋਨੋਂ ਬ੍ਰਦਰ ਆ।
ਜੀ ਜੀ ਜੀ।
ਚਲੋ, ਛੋਟੀ ਜੀ ਫੈਮਿਲੀ ਹੈ। ਆ, ਤੇ ਭਾਜੀ ਫਿਰ ਸਾਨੂੰ ਕੀ ਖਵਾਓਗੇ?
ਕੀ ਖਾਓਗੇ ਮੈਡਮ, ਦੱਸੋ?
ਜਿਹੜਾ ਤੁਹਾਡਾ ਮਤਲਬ ਕਿ ਕਸਟਮਰ ਤੁਹਾਡੇ ਕੋਲ ਆ ਕੇ ਬਹੁਤ ਖੁਸ਼ ਹੋ ਕੇ ਖਾਂਦੇ ਨੇ, ਮੈਨੂੰ ਤਾਂ ਉਹ ਚੀਜ਼ ਚਾਹੀਦੀ ਵੀ ਤੁਸੀਂ ਉਹ ਚੀਜ਼ ਬਣਾ ਕੇ ਦਿਓ।
ਠੀਕ ਹੈ, ਠੀਕ ਹੈ।
ਸੋ ਇਹ ਰੈਡੀ ਹੋ ਰਿਹਾ, ਕੀ ਰੈਡੀ ਕਰ ਰਹੇ ਹੋ ਤੁਸੀਂ?
ਹਾਂਜੀ, ਇਹ ਚੈਸਟ ਹੈ ਮੈਡਮ, ਬੋਨਲੈਸ ਚੈਸਟ ਹੈ ਜੀ।
ਇਹ ਕਸਟਮਰ ਦੀ ਡਿਮਾਂਡ ਤੇ?
ਹਾਂਜੀ ਹਾਂਜੀ, ਇਹ ਕਸਟਮਰ ਦੀ ਡਿਮਾਂਡ ਤੇ।
ਓਕੇ, ਕੀ ਕੀ ਤੁਸੀਂ ਇਹਦੇ ਵਿੱਚ ਪਾਉਂਦੇ ਹੋ?
ਇਹਦੇ ਵਿੱਚ ਮੈਮ ਬੋਨਲੈਸ ਚੈਸਟ ਹੋ ਗਈ ਜੀ, ਬਲੈਕ ਚਨੇ ਤੇ ਲੈਮਨ ਹੋ ਗਿਆ।
ਹਾਂਜੀ। ਓਕੇ।
ਹਾਂਜੀ, ਤੇ ਕਾਲੀ ਮਿਰਚ ਹੋ ਗਈ ਤੇ ਧਨੀਆ।
ਓਕੇ, ਤੇ ਤੁਸੀਂ ਦੇਖ ਸਕਦੇ ਹੋ ਕਿ ਦੋਸਤੋ ਅ, ਸਫਾਈ ਦਾ ਵੀ ਖਾਸ ਤੌਰ ਤੇ ਧਿਆਨ ਰੱਖਿਆ ਗਿਆ। ਅ, ਭਾਜੀ ਹੁਣ ਲੱਗਦਾ ਨਹੀਂ ਹੈ ਕਿ ਜਿਹੜੇ ਪੰਜਾਬੀ ਮੁੰਡੇ ਨੇ ਹੁਣ ਸਗੋਂ ਜ਼ਿਆਦਾ ਕੰਮ ਵੱਲ ਧਿਆਨ ਦੇਣ ਲੱਗ ਗਏ, ਹੈਨਾ?
ਜੀ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ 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 ਜੀ। ਹੁਣ ਪਹਿਲਾਂ ਥੋੜੀ ਸੰਗ ਕਰਦੇ ਸੀ।
ਵੀ ਪਹਿਲਾਂ ਸੰਗ ਕਰਦੇ ਸੀ, ਲੈ ਸਾਨੂੰ ਤਾਂ ਲੋਕੀ ਕਹਿਣਗੇ ਲੈ ਤੂੰ ਆਹ ਕੰਮ ਕਰਦਾ ਆ।
ਸਹੀ ਗੱਲ ਹੈ।
ਹਾਂ।
ਰਿੰਕੂ ਵੀਰ, ਉੱਧਰ ਚੈਸਟ ਦੇ ਦਿਓ
ਸੋ ਗਾਰਨਿਸ਼ ਦੇਖੋ ਕਿੰਨੇ ਵਧੀਆ ਤਰੀਕੇ ਨਾਲ ਕੀਤਾ ਹੋਇਆ। ਸੋ ਆਪਾਂ ਵੀ ਹੁਣ ਟਰਾਈ ਕਰਾਂਗੇ।
ਤੁਹਾਨੂੰ ਮੈਂ ਖਵਾਉਣਾ ਜੀ, ਤੁਹਾਨੂੰ ਬਣਾ ਕੇ ਦੇਣਾ ਲੈਗ ਥਾਈ ਬਣਾ ਕੇ।
ਸੋ ਦੇਖਦੇ ਆ ਕਿ ਸਾਨੂੰ ਹੁਣ ਇਹ ਤੁਸੀਂ ਕੀ ਖਵਾਉਂਦੇ ਹੋ। ਭਾਜੀ ਖੜੇ ਖੜੇ ਥੱਕਦੇ ਨਹੀਂ ਹੋ?
ਨਹੀਂ ਨਹੀਂ ਮੈਡਮ, ਆ ਹੈਬਿਟ ਬਣ ਗਈ ਹੁਣ ਤਾਂ।
ਅੱਛਾ।
ਜੀ ਜੀ
ਨਹੀਂ, ਕਈ ਵਾਰ ਬੰਦਾ ਇਹ ਹੁੰਦਾ ਨਾ ਵੀ ਅਹ, ਸਾਰਾ ਦਿਨ ਅਹ, ਜਿਵੇਂ ਪੰਜ ਵਜੇ ਤੋਂ ਲੈ ਕੇ ਤੁਸੀਂ ਦਸ ਗਿਆਰਾਂ ਵਜੇ ਤੱਕ ਖੜਨਾ, ਹਨਾ, ਬੰਦਾ ਥੱਕ ਜਾਂਦਾ ਆ ਔਰ ਉਸ ਤੋਂ ਬਾਅਦ ਤੁਹਾਡੀ ਨੀਂਦਰ ਪੂਰੀ ਹੋ ਜਾਂਦੀ ਘਰ ਜਾ ਕੇ?
ਜੀ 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 ਬਿਲਕੁਲ। ਹਾਂਜੀ ਹਾਂਜੀ ਹਾਂਜੀ, ਹੋ ਜਾਂਦੀ ਹੈ।
ਅਹ, ਇਹਨੂੰ ਤੁਸੀਂ ਆਪਣਾ ਫੋਰਨ ਹੀ ਸਮਝੋ, ਹਨਾ, ਵੀ ਜਿਵੇਂ ਅਸੀਂ ਫੋਰਨ ਦੇ ਵਿੱਚ ਜੇ ਅਸੀਂ ਜ਼ਿਆਦਾ ਸ਼ਿਫਟਾਂ ਲਾਉਣੀਆਂ ਨੇ ਤਾਂ ਹਾਂ।
ਜੀ ਜੀ, ਬਿਲਕੁਲ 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 ਬਿਲਕੁਲ। ਉੱਥੇ ਵੀ ਸਟਰਗਲ ਹੈ ਜੀ, ਸਟਰਗਲ ਤਾਂ ਉੱਥੇ ਵੀ ਹੈ।
ਬਿਲਕੁਲ ਜੀ, ਬਿਲਕੁਲ।
ਆਓ ਜੀ,
ਦੋ ਸੌ ਵੀਹ ਵਾਲਾ
ਕਰ ਦਿੰਦੇ ਜੀ। ਠੀਕ ਹੈ ਜੀ। ਹਾਂਜੀ ਭਾਜੀ, ਕਰ ਦਿੰਦੇ ਭਾਜੀ।
ਸੋ ਤੁਹਾਡੇ ਕਸਟਮਰ ਵੀ ਆ ਰਹੇ ਨੇ, ਸੋ ਨਾਲ ਨਾਲ ਭਾਜੀ ਕੰਮ ਵੀ ਕਰ ਰਹੇ ਨੇ ਤੇ ਆਪਾਂ ਗੱਲਾਂ ਬਾਤਾਂ ਕਰਨ ਦੀ ਕੋਸ਼ਿਸ਼ ਵੀ ਕਰਾਂਗੇ ਕਸਟਮਰ ਨਾਲ।
ਜੀ ਜੀ,
ਸੋ ਦੇਖਦੇ ਹਾਂ।
ਆ ਪਿੱਛੇ ਗੱਡੀ 'ਚ।
ਅਹ ਭਾਜੀ ਸਤਿ ਸ਼੍ਰੀ ਅਕਾਲ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ।
ਅਹ ਹਰ ਵਾਰ ਆਉਂਦੇ ਹੋ ਇੱਥੇ ਖਾਣ?
ਅਪਰੋਕਸੀਮੇਟਲੀ ਹਫਤੇ 'ਚ ਦੋ ਤਿੰਨ ਵਾਰ ਆ ਜਾਈਦਾ।
ਇੱਥੇ ਹੀ ਆਉਂਦੇ ਹੋ?
ਹਾਂ ਜੀ, ਇੱਥੇ ਬੜਾ ਵਧੀਆ ਸਾਫ ਸੁਥਰਾ ਜੀ, ਪਹਿਲੀ ਗੱਲ ਤਾਂ, ਤੇ ਦੂਜੀ ਗੱਲ ਵੀ ਸਸਤਾ ਵੀ ਹੈ ਤੇ ਵਧੀਆ ਵੀ ਹੈ।
ਅੱਛਾ ਜੀ। ਹਾਂ। ਅੱਛਾ ਜੀ।
ਤੇ ਹੋਟਲ ਨਾਲੋਂ ਜਾਣ ਜ਼ਿਆਦਾ ਵਧੀਆ ਕਿ ਮੁੰਡੇ ਆਪ ਕੰਮ ਕਰਦੇ ਆ, ਬਾਹਰ ਜਾਣ ਨਾਲੋਂ ਉਰੇ ਵ- ਵਧੀਆ ਲੱਗਦਾ ਕੰਮ ਕਰਨਾ।
ਹਾਂ, ਬਿਲਕੁਲ। ਹਾਂ, ਬਲਕਿ ਭਾਜੀ ਗੱਲ ਇਹ ਵੀ ਹੈ ਨਾ ਵੀ ਜੇ ਪੰਜਾਬੀ ਪੰਜਾਬੀ ਦਾ ਸਾਥ ਦੇ ਦੇ, ਕਹਿੰਦੇ ਪੰਜਾਬ ਦੇ ਵਿੱਚ ਹੀ ਫੋਰਨਰ ਆ, ਕੈਨੇਡਾ ਪੰਜਾਬ ਹੀ ਹੈ।
ਬਿਲਕੁਲ।
ਗੱਲ ਪੰਜਾਬੀਆਂ ਵਾਲੀ ਨਹੀਂ ਹੈਗੀ, ਗੱਲ ਹਿਊਮੈਨਿਟੀ ਦੀ ਹੈ।
ਹਾਂ।
ਜਿਹੜਾ ਵੀ ਸਾਡੇ ਭਾਰਤ ਦੇ ਵਿੱਚ ਕੋਈ ਵੀ ਕੰਮ ਕਰਦਾ, ਸਾਨੂੰ ਉਹਦਾ ਸਾਥ ਦੇਣਾ ਚਾਹੀਦਾ।
ਬਿਲਕੁਲ।
ਠੀਕ ਹੈ, ਆਮ ਤੌਰ ਤੇ ਸਾਡੇ ਕਰਦੇ ਲੋਕ ਵੀ ਅਸੀਂ ਇਹ ਤੋਂ ਹੀ ਲੈਣਾ ਪੰਜਾਬੀ ਦਾ, ਉਹ ਗੱਲ ਨਹੀਂ ਹੈਗੀ, ਪਰ ਮੁੰਡੇ ਕੰਮ ਕਰਦੇ ਨੇ, ਐਪਰੀਸ਼ੀਏਟ ਕਰਦੇ ਇਸ ਗੱਲ ਕਰਦੀ।
ਹਾਂ। ਬਿਲਕੁਲ ਜੀ, ਬਿਲਕੁਲ। ਬਹੁਤ ਵਧੀਆ ਲੱਗਿਆ ਸਰ ਕਿ ਤੁਸੀਂ ਕਿਹਾ ਕਿ ਪੰਜਾਬੀਆਂ ਦਾ ਸਾਥ ਦੇਣਾ ਚਾਹੀਦਾ ਹੈ। ਸੋ ਗੱਲ ਵੀ ਠੀਕ ਹੈ ਕਿ ਅਗਰ ਜੇ ਸਾਡੇ ਪੰਜਾਬੀ ਨੌਜਵਾਨ ਕੰਮ ਕਰਦੇ ਨੇ ਤਾਂ ਉਹਨਾਂ ਨੂੰ ਤੁਸੀਂ ਹੱਲਾਸ਼ੇਰੀ ਦਿਓ, ਉਹਨਾਂ ਦੇ ਕੋਲ ਤੁਸੀਂ ਆਵੋ। ਅਗਰ ਜੇ ਤੁਸੀਂ ਹੀ ਸਾਥ ਦਿਓਗੇ ਤਾਂ ਹੀ ਉਹ ਅੱਗੇ ਵਧਣਗੇ, ਜੇ ਤੁਸੀਂ ਸਾਥ ਨਾ ਦਿਓਗੇ ਤਾਂ ਫਿਰ ਉਹਨਾਂ ਨੂੰ ਹੱਲਾ ਹੱਲਾਸ਼ੇਰੀ ਕੌਣ ਦੇਗਾ, ਹੌਸਲਾ ਅਫਜ਼ਾਈ ਕੌਣ ਕਰੇਗਾ?
ਦੋ ਲੈਗ ਪੀਸ ਭਾਜੀ, ਮੈਂ ਕਰਦਾ। ਇੱਕ ਸੌ ਵੀਹ ਭਾਜੀ ਜੀ।
ਵੀਹ।
ਫਿਰ ਆਪ ਹੀ ਫਿਰ ਨੌਜਵਾਨਾਂ ਨੇ ਇਹੀ ਕਹਿਣਾ ਕਿ ਅਸੀਂ ਅਸੀਂ ਬਾਹਰ ਹੀ ਜਾਣਾ ਨਾ, ਜਦੋਂ ਉਹਨਾਂ ਨੂੰ ਪੰਜਾਬ ਦੇ ਵਿੱਚ ਹੀ ਪਿਆਰ ਨਾ ਮਿਲਿਆ। ਸੋ ਨਾਲ ਦੀ ਨਾਲ ਤਿਆਰ ਹੋ ਰਹੀ ਸਾਡੀ ਪਲੇਟ। ਸੋ ਆਪਾਂ ਟੇਸਟ ਵੀ ਕਰਾਂਗੇ।
ਨੈਪਕਿਨ ਦੀ।
ਪਹਿਲਾਂ ਕਸਟਮਰ ਦੀ ਡਿਮਾਂਡ ਕਹਿੰਦੇ ਸਭ ਤੋਂ ਪਹਿਲਾਂ ਹੁੰਦੀ ਹੈ, ਕਸਟਮਰ ਜਿਹੜਾ ਹੁੰਦਾ ਉਹ ਰੱਬ ਦਾ ਰੂਪ ਹੁੰਦਾ।
ਠੀਕ ਹੈ ਜੀ। ਬਾਬਾ ਜੀ, ਇੱਕ ਮਿੰਟ।
ਸੋ ਨਾਲ ਨਾਲ ਭਾਜੀ ਵੀ ਤਿਆਰ ਕਰ ਰਹੇ ਨੇ।
Hello madam, leg thigh
ਸੋ ਮੇਰੀ ਪਲੇਟ ਵੀ ਹਾਜ਼ਰ ਹੈ। ਸੋ ਆਪਾਂ ਟੇਸਟ ਕਰਾਂਗੇ, ਟੇਸਟ ਕਰਕੇ ਦੱਸਾਂਗੇ ਕਿ ਕਿਵੇਂ ਦੀ ਹੈ। ਤੁਸੀਂ ਦੇਖ ਸਕਦੇ ਹੋ ਕਿ ਇੱਕ ਪਾਸੇ Leg piece ਔਰ ਇੱਧਰ ਸਾਡਾ ਸਲਾਦ, ਜੇ ਪੰਜਾਬੀ ਦੇ ਵਿੱਚ ਕਹਿ ਦਈਏ ਤਾਂ।
soup. ਹਾਂਜੀ।
ਹੁਣ ਆਪਾਂ ਟੇਸਟ ਕਰਕੇ ਦੱਸਾਂਗੇ।
ਕਿੰਨੇ ਜੀ?
ਵੈਸੇ ਚੀਜ਼ ਐਡ ਬਹੁਤ ਹੁੰਦੀ ਹੈ, ਐਡ ਬਹੁਤ ਹੁੰਦੀ ਹੈ ਚੀਜ਼ ਬਹੁਤ।
ਹਾਂਜੀ, ਬਿਲਕੁਲ ਬਿਲਕੁਲ।
ਫੇਸਬੁੱਕ ਤੇ ਜਿੰਨਾ ਵੀ ਆਪਾਂ ਸਨੈਪ ਜਿੰਨਾ ਵੀ ਹੈ ਨਾ ਦੇਖਦੇ ਸੀ
ਹਮ ਬਿਲਕੁਲ ਸੌਫਟ ਹੈ,
ਸਹੀ ਗੱਲ ਹੈ, ਸਹੀ
ਸੋਸ਼ਲ ਮੀਡੀਆ ਤੇ।
ਲੈਗ ਪੀਸ ਹੈ।
ਗੱਲ ਹੈ।
ਸੋ ਮੈਨੂੰ ਲੈਗ ਪੀਸ ਬਹੁਤ ਪਸੰਦ ਹੈ। ਸੋ ਆਪਾਂ ਟੇਸਟ ਕਰਾਂਗੇ ਨਾਲ ਸੌਸ। ਹਮ
ਖਾਓਗੇ? ਬਣ ਗਿਆ।
ਯਮੀ,
ਉੱਥੇ ਬਾਈ ਤੋਂ ਸੁੱਜੀ ਵਾਲੇ ਚੈਸਟ ਵਾਲੇ ਕਿੱਥੇ ਨੇ? ਕਿੱਧਰ ਗਏ ਉਹ? ਕਿਹੜਾ?
ਪਹਿਲਾਂ ਤੁਸੀਂ ਲੌ ਕੀਤੀ ਹੈ ਨਾ
ਹਾਂਜੀ ਭਾਜੀ, ਹਾਂਜੀ ਹਾਂਜੀ, ਮੈਂ ਲੋ ਕਰੀ ਹੋਈ ਹੈ ਜੀ।
ਬਹੁਤ ਹੀ ਘੈਂਟ ਸਵਾਦ ਹੈ।
ਅੱਛਾ, ਵੀਰੇ ਨਾਲ ਹੀ ਹੋ?
ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਇਹ ਟੇਸਟੀ ਨਹੀਂ ਹੈ,
ਅੱਛਾ।
ਕਿੱਥੋਂ ਕੀਤੀ ਲਓ
ਬਲਕਿ ਸਫਾਈ, ਟੇਸਟ ਦਾ ਪੂਰਾ ਧਿਆਨ ਰੱਖਿਆ ਹੋਇਆ।
ਹਾਂਜੀ ਭਾਜੀ, ਮੈਂ ਭਾਜੀ ਸਰਹੰਦ ਤੋਂ।
ਭਾਜੀ, ਆਪਣੀ ਨਾ ਪੂਰੀ ਲੋਕੇਸ਼ਨ ਦੱਸ ਦਿਓ।
ਅਰਬਨ ਸਟੇਟ ਮੈਡਮ, ਗੋਪਾਲ ਸਵੀਟ ਦੇ ਸਾਹਮਣੇ ਜੀ, ਫੇਸ ਟੂ।
ਹੂੰ ਫੇਸ ਟੂ।
ਫੇਸ ਟੂ, ਹਾਂਜੀ।
ਤੇ ਭਾਜੀ, ਇਹਨਾਂ ਦਾ ਤੁਸੀਂ ਰੇਟ ਕੀ ਕੀ ਰੱਖਿਆ ਹੋਇਆ?
ਇਹਦਾ ਮੈਮ ਜਿਵੇਂ ਬੋਨਲੈਸ ਚੈਸਟ ਹੈ ਜੀ, ਇੱਕ ਸੌ ਸੱਠ ਦੀ ਦੋ ਸੌ ਪੰਜਾਹ ਗ੍ਰਾਮ ਹੈ, ਸੌ ਦੀ ਇੱਕ ਸੌ ਪੰਜਾਹ ਗ੍ਰਾਮ।
ਜੀ। ਓਕੇ
ਜੀ, ਲੈਗ ਥਾਈ ਇੱਕ ਸੌ ਚਾਲੀ ਜੀ।
ਓਕੇ, ਮਤਲਬ ਕਿ ਜਾਇਜ਼ ਰੇਟ ਨੇ, ਕੋਈ ਜ਼ਿਆਦਾ ਵੀ ਨਹੀਂ ਹੈਗੇ, ਹਨਾ?
ਜੀ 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 ਬਿਲਕੁਲ ਮੈਡਮ।
ਤੇ ਤੁਹਾਨੂੰ ਬਚ ਜਾਂਦਾ ਫਿਰ ਇਹ ਇਹਦੇ ਚ?
ਹਾਂਜੀ ਹਾਂਜੀ, ਜ਼ਰੂਰ ਮੈਡਮ।
ਚਲੋ, ਬਹੁਤ ਵਧੀਆ। ਤੇ ਭਾਜੀ, ਕਈ ਨਾ ਵੀਵਰਸ ਨੂੰ ਲੋਕੇਸ਼ਨ ਦਾ ਪਤਾ ਨਹੀਂ ਲੱਗਦਾ, ਤੁਸੀਂ ਆਪਣਾ ਨੰਬਰ ਵੀ ਮੈਂਸ਼ਨ ਕਰ ਦਿਓ ਇੱਕ ਵਾਰ।
ਜੀ ਜੀ ਬਿਲਕੁਲ ਮੈਡਮ।
ਨੰਬਰ ਦੱਸਿਓ ਆਪਣਾ, ਫੋਨ ਨੰਬਰ ਦੱਸ ਦਿਓ
ਮੇਰਾ ਫੋਨ ਨੰਬਰ ਮੈਂ nine five nine double two one three nine zero two. ਕੋਈ ਕਾਲ ਤੇ ਵੀ ਆਰਡਰ ਦੇ ਸਕਦਾ ਦਸ ਪੰਦਰਾਂ ਮਿੰਟ ਜੀ।
ਜੀ। ਬਹੁਤ ਬਹੁਤ ਸ਼ੁਕਰੀਆ ਸਰ।
Thank you madam.
ਆ ਸੋ ਦੋਸਤੋ, ਭਾਜੀ ਨੇ ਲੋਕੇਸ਼ਨ ਦੱਸ ਦਿੱਤੀ, ਉਹਨਾਂ ਨੇ ਆਪਣਾ ਫੋਨ ਨੰਬਰ ਵੀ ਦੱਸ ਦਿੱਤਾ। ਤਾਂ ਅਗਰ ਜੇ ਤੁਹਾਨੂੰ ਲੋਕੇਸ਼ਨ ਦਾ ਪਤਾ ਨਹੀਂ ਲੱਗਦਾ ਤਾਂ ਮੇਰੀ ਸਕਰੀਨ ਦੇ ਹੇਠਾਂ ਜਿਹੜਾ ਨੰਬਰ ਵੀ ਚੱਲ ਰਿਹਾ, ਤੁਸੀਂ ਇਸ ਨੰਬਰ ਤੇ ਕਾਲ ਕਰਕੇ ਆ ਸਕਦੇ ਹੋ, ਆਪਣਾ ਤੁਸੀਂ ਆਰਡਰ ਵੀ ਉਹ ਤੁਸੀਂ ਦੇ ਸਕਦੇ ਹੋ। ਮੇਰੀ ਵੀਡੀਓ ਵਧੀਆ ਲੱਗੀ ਹੈ ਤਾਂ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ, ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਧੰਨਵਾਦ।
ਦੋ ਹਜ਼ਾਰ।